ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾਂਗਾ kattu, ਹਲਕਾ barnala ਦਾ ਪਿੰਡ kattu, ਜੋ ਕਿ gurdeep batth ਦਾ ਪਿੰਡ ਹੈ। ਇੱਥੇ ਆਪਾਂ ਕਰਦੇ ਹਾਂ ਗੱਲਬਾਤ ਕਿ ਕਿੱਦਾਂ ਦਾ ਮਾਹੌਲ ਹੈ, ਕਿਸ ਉਮੀਦਵਾਰ ਨੂੰ ਜ਼ਿਆਦਾ VOTING ਹੋਵੇਗੀ, ਕਿਸ ਨੂੰ ਘੱਟ ਹੋਵੇਗੀ, ਜਾਂ ਜੋ ਵਰਕਰ ਨੇ ਉਹ ਉਹਨਾਂ ਦੇ ਕੀ ਵਿਚਾਰ ਨੇ, ਉਹ ਕੀ ਸੋਚਦੇ ਨੇ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕਿੱਦਾਂ ਦਾ ਮਾਹੌਲ ਹੈ ਜੀ?
ਬਹੁਤਾ ਵਧੀਆ ਜੀ, ਬਹੁਤ ਵਧੀਆ।
ਤੁਹਾਡਾ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ, ਕੀ ਲੱਗਦਾ ਤੁਹਾਨੂੰ ਇੱਥੋਂ ਲੀਡ ਕਰੂ?
ਹਾਂਜੀ ਹਾਂਜੀ। kattu ਚੋਂ ਜੀ ਬਹੁਤ ਵਧੀਆ ਜੀ, 50% vote ਲੈ ਕੇ ਜਾਓ।
ਜਿਵੇਂ ਪਿੰਡ gurdeep batth ਦਾ ਪਿੰਡ ਹੈ, ਉਸ ਚੀਜ਼ ਦਾ ਫਰਕ ਨਹੀਂ ਪੈਣਾ?
ਕੋਈ ਖਾਸ ਨਹੀਂ ਜੀ, ਸਾਰੀਆਂ ਪਾਰਟੀਆਂ ਨੂੰ vote ਪੈ ਰਹੀ ਹੈ, 19-21 ਦਾ ਫਰਕ ਹੋ ਸਕਦਾ, ਜ਼ਿਆਦਾ ਨਹੀਂ।
ਸਰਕਾਰ ਨੇ ਇੱਥੇ ਕੰਮ ਕੀਤੇ ਆ ਤੁਹਾਡੇ?
ਹਾਂਜੀ, ਕਾਫੀ ਕੰਮ ਕੀਤੇ, ਬਹੁਤ ਕੰਮ ਕੀਤੇ।
ਫਿਰ ਹੁਣ ਤੁਸੀਂ ਲੋਕਾਂ ਦੇ ਘਰਾਂ ਤੱਕ ਗਏ ਸੀ, vote ਕਿਸ ਆਧਾਰ ਤੇ ਮੰਗੀ ਆ ਤੁਸੀਂ ਲੋਕਾਂ ਤੋਂ?
ਅਸੀਂ ਕੰਮ ਦੇ ਆਧਾਰ 'ਤੇ vote ਮੰਗੀ ਹੈ ਜੀ, ਵੀ ਜੋ ਆਪਣੇ ਗਲੀਆਂ ਨਾਲੀਆਂ ਦਾ ਕੰਮ ਆ, ਸੀਵਰੇਜ ਪਾਈਪਾਂ ਪੈ ਗਈਆਂ ਅਤੇ ਸਾਡੇ ਗ੍ਰਿਡ ਨੂੰ ਵੀ ਪੈਸਾ ਆਇਆ, ਉਹਦੇ ਵਾਸਤੇ ਸਟੇਡੀਅਮ ਵਾਸਤੇ ਪੈਸਾ ਆਇਆ, ਉਸ ਦੇ ਆਧਾਰ 'ਤੇ vote ਮੰਗੀ ਹੈ, ਕੰਮ ਦੇ ਆਧਾਰ 'ਤੇ vote ਮੰਗੀ ਹੈ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਕਿ ਇੱਥੋਂ ਘੱਟੋ ਘੱਟ 50% vote ਆ ਜੋ ਉਹ ਆਮ ਆਦਮੀ ਪਾਰਟੀ ਨੂੰ ਪਊਗੀ।
ਹਾਂਜੀ ਹਾਂਜੀ।
3300 vote ਹੈ, ਕਿੰਨੀ ਪੋਲ ਹੋ ਚੁੱਕੀ ਹੈ?
ਸਾਡੀ ਜੀ ਹੁਣ ਤੱਕ 2100 vote poll ਹੋ ਗਈ।
2100 vote poll ਹੋ ਚੁੱਕੀ।
ਹਾਂਜੀ ਹਾਂਜੀ।
ਯਾਨੀ ਤੁਹਾਡੀ ਉਮੀਦ ਆ ਕਿ 1000 ਦੇ ਨੇੜੇ ਇਕੱਲੀ ਆਮ ਆਦਮੀ ਪਾਰਟੀ ਨੂੰ?
ਹਾਂਜੀ, ਨੇੜੇ ਤੇੜੇ ਜੀ।
ਸੋ ਬਾਈ ਜੀ ਕਹਿ ਰਹੇ ਹੈ ਕਿ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ। ਇਹ gurdeep batth ਦਾ ਪਿੰਡ ਆ, ਪਰ ਇਹਨਾਂ ਦਾ ਕਹਿਣਾ ਕਿ gurdeep batth ਦੇ ਪਿੰਡ ਨਾਲ ਕੋਈ ਫਰਕ ਨਹੀਂ ਪੈਂਦਾ, ਇੱਥੇ ਜੋ vote ਆ ਉਹ ਕੰਮ ਦੇ ਆਧਾਰ ਤੇ ਮੰਗੀ ਜਾਊ। ਹਾਂਜੀ ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇੱਧਰ ਭੈਣਾਂ ਬੈਠੀਆਂ ਨੇ ਬੂਥ ਦੇ ਉੱਤੇ, ਆਪਾਂ ਕਰਦੇ ਹਾਂ। ਨਹੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਹੈ, gurdeep batth ਦਾ ਪਿੰਡ ਹੈ, ਕਿੱਦਾਂ ਦਾ ਹੁੰਗਾਰਾ ਇੱਥੋਂ?
ਬਹੁਤ ਵਧੀਆ ਲੱਗ ਰਿਹਾ ਜੀ, ਮੂਹਰੇ ਜਾ ਰਿਹਾ ਹੈਗਾ ਜੀ, ਬਹੁਤ ਵਧੀਆ।
gurdeep batth ਦੀ ਤੁਸੀਂ ਮਦਦ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਸਾਡੇ ਘਰ ਦਾ ਬੇਟਾ ਜੀ, ਘਰ ਦਾ ਜੈਂਪਲ ਆ ਜੀ, ਪਿੰਡ ਦਾ ਮੁੰਡਾ ਗਾ ਜੀ, ਤਾਂ ਕਰ ਰਹੇ ਹਾਂ ਜੀ। ਕੁਛ ਸੱਚੀ ਸੋਚ ਹੈ ਜੀ, ਸੱਚੀ ਸੋਚ ਹੈ ਜੀ, ਇਮਾਨਦਾਰ ਬੰਦਾ ਜੀ, ਤਾਂ ਸਪੋਰਟ ਕਰ।
ਜੇ gurdeep batth ਇੱਥੋਂ ਜਿੱਤਦੇ ਆ, ਫਿਰ ਤੁਸੀਂ ਤੁਹਾਡਾ ਪਿੰਡ ਆ, ਕਿਉਂਕਿ ਆਪਣਾ ਪਿੰਡ ਹੁੰਦਾ ਬੰਦੇ ਦਾ, ਉਹਨੂੰ ਉਹਦੇ ਨਾਲ ਪਿਆਰ ਹੁੰਦਾ ਹੈਗਾ, ਤਾਂ ਤੁਹਾਨੂੰ ਕੀ ਲੱਗਦਾ ਕਿ ਪਹਿਲਾ ਕੰਮ ਕੀ ਕਰਨਾ?
ਬਹੁਤ ਜ਼ਿਆਦਾ ਗੰਦ ਚੱਕਣ ਵਾਲਾ ਜੀ, ਕੁਛ ਨਹੀਂ ਕਰਿਆ ਗਿਆ ਜੀ ਸਾਡੇ ਪਿੰਡ ਦਾ, ਝਾੜੂ ਵਾਲੇ ਨੇ ਕੁਛ ਨਹੀਂ ਕਰਿਆ।
ਉਹ ਤਾਂ ਕਹਿੰਦੇ ਬੜੀਆਂ ਗਰਾਂਟਾਂ ਦਿੱਤੀਆਂ।
ਨਾ ਜੀ, ਜਾ ਕੇ ਤੁਸੀਂ ਹੁਣੀ ਸਬੂਤ ਦੇਖ ਲਓ ਜੀ, ਉਧਰ ਸਿਵੇ ਵਾਲੇ ਰਸਤੇ ਜੇ ਜੀ, ਸਾਰਾ ਇੱਧਰਲਾ ਗੰਦ ਜੀ ਉਧਰਲੇ ਪਾਸੇ ਆ ਜੀ, ਭੱਠਲ ਰੋਡ ਤੇ ਜਾ ਕੇ ਹੁਣੀ ਦੇਖ ਲਓ, ਬਹੁਤ ਗੰਦ ਆ। ਝਾੜੂ ਵਾਲੇ ਨੇ ਸਾਡਾ ਕੁਛ ਨਹੀਂ ਕਰਿਆ। ਹਾਂਜੀ, ਕੁਛ ਨਹੀਂ ਕਰਿਆ।
3100 ਰੁਪਏ ਬੁੜੀਆਂ ਵਾਲਾ ਪਿਆ, ਉਹ ਨਹੀਂ ਦਿੱਤਾ।
ਹਾਂਜੀ ਬਾਈ ਜੀ,
ਉਹ ਜੇ ਵਿਧਾਨ ਸਭਾ ਦੇ ਵਗ ਗਿਆ gurdeep batth ਜਿੱਤ ਕੇ, ਸਭ ਤੋਂ ਪਹਿਲਾ ਮੁੱਦਾ ਉਹ ਚੱਕੂ। 92 ਨੇ ਕਿਸੇ ਨੇ ਅਜੇ ਤੱਕ ਕੋਈ ਬੁੜੀਆਂ ਫਸੇ ਮੁੱਦਾ ਚੱਕਿਆ ਵੀ 1000 ਰੁਪਏ ਵਾਅਦਾ ਕਦੇ ਪਿੰਡ 1000 ਦਿਓ, ਆਏ ਵਾਰ ਕਹਿੰਦੇ ਤੁਹਾਡਾ ਵਧਾ ਕੇ ਦੇ, ਵਧਾ ਕੇ ਦੇਵਾਂਗੇ।
gurdeep batth ਦਾ ਆਵੇ ਨਾ ਠੇਕ ਠੋਕ ਕੇ ਕਹੂ, ਜੇ ਮੈਂ ਕਹਿੰਦਾ ਵਿਧਾਨ ਸਭਾ ਸਭ ਤੋਂ ਪਹਿਲਾਂ ਜਾ ਕੇ ਬੁੜੀਆਂ ਦਾ ਮੁੱਦਾ ਚੱਕੂ ਵੀ ਇਹਨਾਂ ਦਾ 1000 ਰੁਪਏ ਹੱਲ ਕਰਕੇ ਦਿਓ। ਕਿਉਂ ਨਹੀਂ ਕਰਦੇ?
ਕੀ ਲੱਗਦਾ ਤੁਹਾਨੂੰ ਗੁਰਦੀਪ ਬਾਠ ਦਾ ਪਿੰਡ ਹੈ ਇਹ, ਕਿੰਨੀ ਕੁ vote ਗੁਰਦੀਪ ਬਾਠ ਨੂੰ ਪੈ ਸਕਦੀ ਹੈ? ਕਿਉਂਕਿ ਮੈਨੂੰ ਲੱਗਿਆ ਤੁਹਾਡੇ
90-95% vote ਪਊ ਗੁਰਦੀਪ ਬਾਠ ਨੂੰ।
ਅੱਛਾ,
ਹਾਂਜੀ, ਜਿਹੜੇ ਮੰਨ ਲਓ ਦੂਜੇ ਪੋਲਿੰਗ ਲਾਈ ਬੈਠੇ ਨੇ ਆਮ ਝਾੜੂ ਵਾਲੇ, ਉਹਨਾਂ ਦੇ ਵੀ ਨਿੱਜੀ ਕੰਮ ਨੇ, ਨਿੱਜੀ ਕੰਮ ਲਿੱਤੇ ਹੋਏ ਨੇ ਤਾਂ ਲਾਏ ਹੋਏ ਨੇ, ਪਰ ਜਿਹੜੀ vote ਬੈਂਕ ਆ ਉਹ ਸਾਰੀ ਗੁਰਦੀਪ ਬਾਠ ਨਾਲ ਖੜੀ ਆ। ਪਿੰਡ ਕਰਕੇ, ਸ਼ਰੀਫਪਣਾ ਕਰਕੇ 14 ਸਾਲ ਪਾਰਟੀ ਨਾਲ ਜੁੜਿਆ ਹੋਇਆ, ਇੱਕ ਇਮਾਨਦਾਰ ਬੰਦਾ, ਉਹਦੀ ਕੋਈ ਚਾਹ ਦਾ ਕੱਪ ਦਾ ਵੀ ਦੋਸ਼ ਲਾ ਦੇਣਾ ਉਹ ਦੇਣਦਾਰ ਆ, ਸਿਆਸਤ ਕਹਿੰਦਾ ਮੈਂ ਛੱਡ ਦੂੰ।
ਜਾਣੀ ਤੁਹਾਨੂੰ ਲੱਗਦਾ ਕਿ ਵੱਡੀ ਲੀਡ ਨਾਲ ਤੁਸੀਂ ਪਿੰਡ ਦੇ ਵਿੱਚ ਉਹਨਾਂ ਨੂੰ ਜਿਤਾ ਕੇ ਵਿਖਾ।
ਪਿੰਡ ਦੇ ਮੈਂ ਹਲਕੇ 'ਚੋਂ ਜਿੱਤੇ ਆਵਾਂਗੇ ਜੀ, ਹਲਕੇ 'ਚ ਜਾਵਾਂਗੇ ਅਸੀਂ।
ਹਲਕੇ ਜਾਓ ਜੀ,
ਅਕਾਲੀ ਦਲ ਨਾਲ ਅਟੈਚ ਰਹੇ ਹਾਂ, ਸਾਰੀ ਕੰਤੇ ਦੀ vote ਇਹਨੂੰ ਪਊ ਸਾਰੇ ਹਲਕੇ 'ਚੋਂ।
ਸੱਚ ਇੱਕ ਗੱਲ ਮੈਂ ਹੋਰ ਪੁੱਛਣੀ ਚਾਹੂੰਗਾ, ਜਿਵੇਂ ਜ਼ਿਆਦਾ ਦੇਖਿਆ ਗਿਆ ਹੈਗਾ ਕਿ ਗੁਰਦੀਪ ਬਾਠ ਦੇ ਨਾਲ ਜੋ ਆਮ ਆਦਮੀ ਪਾਰਟੀ ਤੋਂ ਨਾਰਾਜ਼ ਵਰਕਰ ਨੇ ਜਾਂ ਉਹਨਾਂ ਤੋਂ ਗੁੱਸੇ ਨੇ, ਉਹ ਜ਼ਿਆਦਾ ਗੁਰਦੀਪ ਬਾਠ ਨਾਲ ਜੁੜੇ ਹੋਏ ਨੇ।
ਗੁਰਦੀਪ ਬਾਠ ਨਾਲ ਨੇ, ਗੁਰਦੀਪ ਬਾਠ ਨਾਲ ਜੁੜੇ ਹੋਏ ਨੇ।
ਕੀ ਤੁਹਾਡੇ ਪਿੰਡ 'ਚ ਵੀ ਇਦਾਂ?
ਹਾਂਜੀ, ਸਾਰੇ ਗੁਰਦੀਪ ਬਾਠ ਨਾਲ ਜੁੜੇ, ਸਾਰੇ ਪਿੰਡ ਗੁਰਦੀਪ ਬਾਠ ਨਾਲ ਜੁੜੇ ਹੋਏ ਨੇ ਮੁੰਡੇ। ਜਿਹੜੇ ਮੰਨ ਲਓ ਝਾੜੂ ਨਾਲ ਪਹਿਲਾਂ ਜੁੜੇ ਹੋਏ ਸੀਗੇ, ਹੁਣ ਇਹਦੇ ਮੌਜੂਦਾ ਮੈਂਬਰ ਵੀ ਬਣਿਆ, ਉਹ ਸਾਰੇ ਗੁਰਦੀਪ ਬਾਠ ਨਾਲ ਜੁੜੇ ਹੋਏ ਨੇ। ਇੱਕ ਦੋ ਜਿਹੜੇ ਬੰਦੇ ਨਿੱਜੀ ਨੇ, ਜਿਹਨੇ ਸਵਾਰਥ ਨੇ, ਉਹ ਬਸ ਇਕੱਲੇ ਗੁਰਿੰਦਰ ਨਾਲ, ਮੀਤ ਹਰਨ ਨਾਲ ਨੇ। ਬਾਕੀ ਜ਼ਿਆਦਾਤਰ ਜਿਹੜਾ ਗੁਰਦੀਪ ਬਾਠ ਨਾਲ ਵਰਕਰ ਲੈਵਲ ਹੈ ਉਹ ਸਾਰਾ ਗੁਰਦੀਪ ਬਾਠ ਨਾਲ ਜੁੜਿਆ, ਸਾਰਾ barnala ਹਲਕੇ ਦੀ ਜੁੜਿਆ ਹੋਇਆ।
ਆਸੇ ਪਾਸੇ ਦੇਖ ਲਓ ਕੀ ਕੰਮ। ਬਾਈ ਜੀ, ਮੈਂ ਅਕਾਲੀ ਪਾਰਟੀ ਦੇ ਨਾਲ ਰਿਹਾ, ਮੋਢੀ ਹਾਂ। ਅਸੀਂ ਬਿਲਕੁਲ ਗੁਰਦੀਪ ਬਾਠ ਦੇ ਨਾਲ ਹਾਂ। ਇਮਾਨਦਾਰ ਬੰਦਾ ਹੈ। ਇਹਦਾ ਦਾਦਾ ਜੀ ਨੇ 25 ਸਾਲ ਸਰਪੰਚੀ ਕਰਤੀ, ਇੱਕ ਪੋਲ ਨਹੀਂ ਨਿਕਲੀ ਇੱਕ ਪੈਸੇ ਦੀ ਉਹ ਜੱਟ ਚੋਂ। ਉਦੋਂ ਬਾਅਦ ਸਾਨੂੰ ਮਿਲ ਗਿਆ ਗੁਰਦੀਪ ਬਾਠ, ਇਹ ਉਹਦੇ ਨਾਲੋਂ ਵੀ ਸਾਊ ਮਿਲ ਗਿਆ, ਅਣਖੀ ਮਿਲ ਗਿਆ। ਅਣਖ ਵੀ ਹੈਗੀ ਇਹ ਚ। ਦੇਖੋ ਕਿੱਡੇ ਕਿੱਡੇ ਕੰਮ ਤੇ ਇਹਨੇ ਲੱਤਾਂ ਮਾਰੀਆਂ, ਨੋਟਾਂ ਕੰਨੀ ਝਾਕਿਆ, ਇਹ ਆਪਦੀ ਅਣਖ ਕਮਾ ਕੇ ਦਿਖਾਤੀ। ਦੂਜਾ ਨੰਬਰ ਸਾਡੇ ਪਿੰਡ ਦੇ ਆਲੇ ਦੁਆਲੇ ਦੇਖ ਲਓ, ਧਨੌਲੇ ਨੂੰ ਵਗ ਜਾਓ, ਸੜਕ ਦਾ ਕੀ ਹਾਲ ਹੈ। ਕੀ ਇਹਨਾਂ ਨੇ 3 ਸਾਲ ਦੇ ਵਿੱਚ ਕੀ ਕਰਕੇ ਦਿਖਾਤਾ ਸਾਨੂੰ? ਇੱਕ ਬਦਲਾਅ ਦੇ ਵਿੱਚ ਧੋਖੇਬਾਜ਼ੀ ਹੋ ਗਈ।
ਜਾਣੀ ਗੁਰਦੀਪ ਬਾਠ ਨੂੰ ਤੁਹਾਡੇ ਕਹਿਣ ਦਾ ਮਤਲਬ ਕਿ ਸਾਰੀਆਂ ਪਾਰਟੀਆਂ ਦੇ ਤੁਹਾਡੇ ਜੋ ਪਿੰਡ ਦੇ ਲੋਕ ਨੇ ਉਹ vote ਪਾਉਣਗੇ।
ਬਿਲਕੁਲ ਜੀ, vote ਕੀਤੂ ਵਾਲੀ ਲਿਜਾਊਗਾ। ਜਿੰਨੀ vote ਤੇ ਕੀਤੂ ਜਿੱਤਿਆ, ਓਨੀ vote ਗੁਰਦੀਪ ਬਾਠ ਦੀ ਨਿਕਲੂਗੀ।
ਸੋ ਬਾਈ ਜੀ ਦਾ ਕਹਿਣਾ ਕਿ ਜਿੰਨੀ vote ਕੀਤੂ ਨੂੰ ਪਈ ਸੀ ਉਨੀ vote ਤੇ ਹੀ ਜਿੱਤ। BJP ਦਾ ਜੋ ਬੂਥ ਆ ਉਹ ਲੱਗਿਆ ਹੋਇਆ ਹੈਗਾ। ਬਾਈ ਸਤਿ ਸ਼੍ਰੀ ਅਕਾਲ, ਕਿੱਦਾਂ ਦਾ ਮਾਹੌਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਪੂਰਾ ਵਧੀਆ ਜੀ, ਪੂਰਾ ਵਧੀਆ ਜੀ।
ਕੀ ਲੱਗ ਰਿਹਾ ਫਿਰ ਢਿੱਲੋਂ ਸਾਹਿਬ,
ਦੇਖੋ ਬਹੁਤ ਵਧੀਆ ਜੀ, ਜਾਣਗੇ ਜੀ ਵਧੀਆ।
ਜਾਣਗੇ ਜੀ ਪਹਿਲੇ ਨੰਬਰ ਤੇ। ਹਾਂ, vote ਜਿਹੜੀ ਹੈਗੀ ਨਾ ਇਹਦੀ vote ਅੰਦਰੋਂ ਗੋਟੀ ਬਹੁਤ ਆ ਜੀ।
ਕੀ ਕੰਮ ਹੋਊਗਾ ਫਿਰ ਜੇ ਢਿੱਲੋਂ ਸਾਹਿਬ ਜਿੱਤਦੇ ਨੇ? ਪਹਿਲਾ ਕੰਮ ਤੁਸੀਂ ਉਪਲੀ ਵਾਸਤੇ ਕੀ ਕਰਾਉਣਾ ਚਾਹੁੰਦੇ ਹੋ ਢਿੱਲੋਂ ਸਾਹਿਬ ਤੋਂ?
ਸਾਡਾ ਪਿੰਡ ਤਾਂ ਵੈਸੇ kattu ਹੈ ਜੀ।
Sorry sir, kattu ਵਾਸਤੇ ਤੁਸੀਂ ਕੀ, kattu ਵਾਸਤੇ ਕੀ ਚਾਹੁੰਦੇ ਹੋ ਕਿ ਕੀ ਹੋਵੇ?
ਤੇ ਉਹਨਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਜੀ, ਉਹਨਾਂ ਨੇ ਪਹਿਲਾਂ ਹੀ ਬਹੁਤ ਕੁਝ ਦਿੱਤਾ ਹੋਇਆ kattu ਵਾਸਤੇ। ਤੇ ਬਾਕੀ ਉਹਨਾਂ ਨੇ ਆਪ ਉਹਨਾਂ ਨੂੰ ਪਤਾ, ਉਹਨਾਂ ਨੇ ਜੋ ਕੁਝ ਆਉਂਦਾ ਗਾ ਸਾਰਾ ਕੁਝ ਦੇਈ ਜਾਣਗੇ ਜੀ, ਐਡੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ।
ਯਾਨੀ ਤੁਹਾਨੂੰ ਲੱਗਦਾ ਕਿ kattu ਦੇ ਵਿੱਚ ਉਹਨਾਂ ਦੀ vote ਜ਼ਿਆਦਾ ਨਿਕਲੂ ਦੂਜੀਆਂ ਪਾਰਟੀਆਂ ਤੋਂ?
ਹਾਂ ਜੀ, ਜ਼ਿਆਦਾ ਨਹੀਂ ਤਾਂ ਬਰਾਬਰ ਤਾਂ ਜ਼ਰੂਰ ਨਿਕਲੂ ਜੀ।
ਬਰਾਬਰ ਤਾਂ ਜ਼ਰੂਰ ਨਿਕਲੂ ਜੀ, ਜ਼ਿਆਦਾ ਨਾ ਨਿਕਲੂ ਜੀ।
ਢਿੱਲੋਂ ਸਾਹਿਬ ਪਹਿਲਾਂ ਦੋ ਵਾਰ ਇੱਥੋਂ ਵਿਧਾਇਕ ਰਹੇ, ਉਹਨਾਂ ਦਾ ਫਾਇਦਾ ਮਿਲੂ ਉਹਨਾਂ ਨੂੰ ਇਸ ਗੱਲ ਦਾ?
ਹਾਂ ਜੀ, ਬਿਲਕੁਲ ਮਿਲੂ ਜੀ।
ਉਹਨਾਂ ਦਾ ਪਰਸਨਲ vote ਬੈਂਕ ਹੈਗਾ?
ਹਾਂ ਜੀ ਹਾਂ, ਉਹਨਾਂ ਦਾ ਆਪਦਾ ਇੱਕ ਧੜਾ ਹੈਗਾ ਜੀ।
ਤੁਸੀਂ BJP ਨਾਲ ਸੰਬੰਧਿਤ ਹੋ ਜਾਂ ਕੇਵਲ ਢਿੱਲੋਂ ਨਾਲ ਸੰਬੰਧਿਤ ਹੋ? ਕਿਉਂਕਿ ਕਈ ਜਗ੍ਹਾ ਤੇ ਮੈਂ ਦੇਖਿਆ ਕਿ ਕੇਵਲ ਢਿੱਲੋਂ ਦੇ ਜੋ ਪਰਸਨਲ ਕੰਟੈਕਟ ਨੇ, ਜੋ ਲੋਕਾਂ ਦੇ ਨਾਲ ਜੁੜੇ ਹੋਏ ਨੇ, ਉਹ ਲੋਕ ਜ਼ਿਆਦਾ ਉਹਨਾਂ ਨਾਲ ਜੁੜੇ ਹੋਏ ਆ। ਤੁਸੀਂ ਪਾਰਟੀ ਨਾਲ ਸੰਬੰਧਿਤ ਹੋ ਜਾਂ ਕੇਵਲ ਢਿੱਲੋਂ ਨਾਲ ਸੰਬੰਧਿਤ ਹੋ?
ਅਸੀਂ ਤਾਂ ਜੀ
ਅਸੀਂ ਕੇਵਲ ਢਿੱਲੋਂ ਨਾਲ ਸੰਬੰਧਿਤ ਹਾਂ ਜੀ।
ਜਾਣੀ ਉਹੀ ਗੱਲ ਆ ਕਿ ਦੇਖਣ ਵਾਲੀ ਕਿ ਜੋ ਵਿਅਕਤੀ ਵਿਸ਼ੇਸ਼ ਹੈ ਉਸ ਦੇ ਨਾਲ ਜੋ ਲੋਕ ਨੇ ਉਹ ਜੁੜੇ ਹੋਏ ਨੇ। ਸੋ ਇੱਧਰ ਬਾਈ ਬੈਠੇ ਨੇ ਆਪਣੇ ਅਕਾਲੀ ਦਲ ਅੰਮ੍ਰਿਤਸਰ ਤੋਂ ਜੋ ਗੋਬਿੰਦ ਸਿੰਘ ਸੰਧੂ ਨੇ, ਉਹਨਾਂ ਦਾ ਬੂਥ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ, ਕਿੱਦਾਂ ਦਾ ਮਾਹੌਲ ਹੈ ਜੀ?
ਵਧੀਆ ਮਾਹੌਲ ਆ ਵੀਰੇ, ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ ਗਾ ਸਾਰਾ ਕੁਝ ਹੀ ਬਹੁਤ ਵਧੀਆ, ਸਾਰੇ ਹੀ ਆਪਣੇ ਨੇ। ਆਪਣਾ ਗੋਬਿੰਦ ਸਿੰਘ ਸੰਧੂ ਨਾਲ ਆਪਾਂ ਪੰਥ ਨਾਲ ਖੜੇ ਆ ਪਹਿਲਾਂ ਤੋਂ ਹੀ, ਆਪਾਂ ਪੰਥ ਦੇ ਨਾਲ ਹੀ ਆ।
ਪੰਥ ਨਾਲ ਖੜੇ ਹੋ, ਜੇ ਗੋਬਿੰਦ ਸਿੰਘ ਸੰਧੂ ਇੱਥੋਂ ਜਿੱਤਦੇ ਨੇ ਤਾਂ ਪਹਿਲਾਂ ਕੀ ਕੰਮ ਹੋਊਗਾ ਉਹਨਾਂ ਦਾ?
ਪੰਥ ਦੀ ਸਿਆਸਤ ਉੱਠ ਖੜੂ ਬਈ, ਅਕਾਲੀ ਦਲ ਦੁਬਾਰਾ ਉੱਠ ਖੜੂਗਾ, ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਆ, ਇਹਦਾ ਪੰਜਾਬ ਨੂੰ ਬਹੁਤ ਫਾਇਦਾ ਹੋਣਾ ਅੱਗੇ ਆਉਣ ਵਾਲੇ ਚ, ਡਿਵੈਲਪਮੈਂਟ ਦਾ ਵੀ, ਹੋਰ ਵੀ ਨਸ਼ੇ ਪੱਤਿਆਂ ਤੋਂ ਰੋਕੂਗਾ, ਸਾਰੇ ਕਿਸੇ ਤੋਂ ਰੋਕੂਗਾ ਬਈ। ਗੋਬਿੰਦ ਸੰਧੂ ਬਹੁਤ ਵਧੀਆ ਇਨਸਾਨ ਹੈਗਾ, ਬਹੁਤ ਵਧੀਆ ਵਿਚਰਦਾ ਲੋਕਾਂ 'ਚ, ਆਪਣੇ ਹਿੰਦੂ ਭਾਈਚਾਰੇ ਨਾਲ ਵੀ ਬਹੁਤ ਵਧੀਆ ਵਿਚਰਦਾ ਗਾ, ਸਿੱਖ ਭਾਈਚਾਰੇ ਨਾਲ ਵੀ, ਮੁਸਲਮਾਨ ਭਾਈਚਾਰੇ ਨਾਲ ਵੀ, ਸਾਰੇ ਭਾਈਚਾਰਿਆਂ ਨਾਲ ਬਾਈ ਬਹੁਤ ਵਧੀਆ ਵਿਚਰਦਾ।
ਜਾਣੀ ਅਕਾਲੀਆਂ ਨੇ ਤਾਂ ਬੰਦੇ ਹੀ ਨਹੀਂ ਖੜਾ ਕੀਤਾ ਆਪਣਾ, ਅਕਾਲੀ ਤਾਂ ਉਹ ਵਿਡਰਾ ਕਰ ਗਏ ਕਿ ਅਸੀਂ ਨਹੀਂ ਇੱਥੇ ਚੋਣ ਲੜਨਾ।
ਸ਼੍ਰੋਮਣੀ ਅਕਾਲੀ ਦਲ ਨੇ ਬਾਈ ਗੋਬਿੰਦ ਸਿੰਘ ਸੰਧੂ ਦਾ ਸਾਥ ਦੇਤਾ, ਸਾਰਾ ਜਨਤਕ ਹੋਇਆ ਗਿਆ ਇਹ ਚੀਜ਼ਾਂ, ਕਿਉਂਕਿ ਇੱਕ ਗੋਬਿੰਦ ਸੰਧੂ ਪੜ੍ਹਿਆ ਲਿਖਿਆ ਨੌਜਵਾਨ ਹੈਗਾ, ਬਹੁਤ ਵਧੀਆ ਸੋਚ ਦਾ ਮਾਲਕ ਆ, ਇਹਨੇ ਬਹੁਤ ਡਿਵੈਲਪਮੈਂਟ ਕਰਨੀ ਹੈਗੀ barnala ਹਲਕੇ ਨੂੰ ਤੋਂ ਸ਼ੁਰੂ ਹੋ ਕੇ ਸਾਰੇ ਪੰਜਾਬ ਤੱਕ ਇਹਨਾਂ ਦੀ ਦੁਬਾਰੇ ਅਕਾਲੀ ਦਲ ਨੇ ਉੱਠਣਾ ਗਾ। ਹਾਂਜੀ।
ਜਿਹੜਾ ਨਸ਼ਿਆਂ ਦਾ ਮੁੱਦਾ ਉਹਨੂੰ ਕਿਵੇਂ ਦੇਖਦੇ ਹੋ?
ਨਸ਼ਿਆਂ ਦਾ ਮੁੱਦਾ ਬਾਈ ਇਹਨੇ ਖਤਮ ਕਰਨਾ, ਬਹੁਤ ਵਧੀਆ ਸੋਚ ਹੈ ਇਹਦੀ ਮੁੰਡੇ ਦੀ, ਸਾਰਾ ਕੁਝ ਇਹਨੇ ਆਪਦੇ ਅੰਡਰ ਕਰਕੇ ਇਹਨੇ ਸਾਰਾ ਕੁਝ ਉਹ ਕਰਨਾ ਗਾ, ਨਸ਼ੇ ਨੁਸ਼ੇ ਨੇ ਖਤਮ ਕਰ ਦੇਣੇ ਨੇਗੇ। ਇਹਨੇ ਬਹੁਤ ਪਿੰਡ ਪੱਧਰ ਤੇ ਵੀ ਬਹੁਤ ਕੰਮ ਕਰੇ ਨੇਗੇ ਜਿਹੜੇ ਮੰਨ ਲਾ ਵੀ ਨਹੀਂ ਹੋ ਸਕੇ। ਇਹਨੇ ਇੱਕ ਆਪਣੇ ਸਿੱਖ ਪੰਥ ਲਈ ਅੰਦਰ ਗੁਰੂ ਘਰਾਂ 'ਚ ਬੰਦੇ ਤੋਰਨੇ, ਉਹ ਪ੍ਰੋਫੈਸਰ ਤੋਰਨੇ ਨੇਗੇ, ਗੁਰਬਾਣੀ ਦੇ ਨਾਲ ਬੱਚੇ ਜੋੜਨੇ ਨੇਗੇ ਤੇ ਬਹੁਤ ਵਧੀਆ ਕੰਮ ਕਰ ਰਿਹਾ।
ਉਹ ਕੰਮ ਜਿੱਤਣ ਤੋਂ ਬਾਅਦ ਹੋਊਗਾ ਜਾਂ ਜੇ ਨਹੀਂ ਜਿੱਤੇ ਤਾਂ ਵੀ?
ਨਹੀਂ ਵੀ ਜਿੱਤਦਾ ਤਾਂ ਵੀ ਹੋ ਰਹੇ ਨੇ ਬਾਈ, 23 ਤਰੀਕ ਤੋਂ ਕੰਮ ਸ਼ੁਰੂ ਨੇ ਬਾਈ, 23 ਤਰੀਕ ਤੋਂ ਕੰਮ ਸ਼ੁਰੂ ਨੇ। ਉਹਨਾਂ ਨੇ ਕਹਿ ਤਾ ਵੀ ਚਾਹੇ ਜਿੱਤੀਏ ਚਾਹੇ ਹਾਰੀਏ, ਆਪਾਂ ਨੂੰ ਰਿਜ਼ਲਟ ਦਾ ਕੋਈ ਚੱਕਰ ਨਹੀਂ, ਪਰ ਇਹ ਕੰਮ ਜ਼ਰੂਰ ਆ ਵੀ ਬਾਣੀ ਨਾਲ ਬੱਚਿਆਂ ਨੂੰ ਜੋੜਨਾ ਗਾ।
ਸੋ kattu ਦੇ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਰਕਰ ਨੇ ਉਹ ਕਹਿ ਰਹੇ ਹੈ ਕਿ ਗੋਬਿੰਦ ਸਿੰਘ ਸੰਧੂ ਜਿੱਤਣ ਜਾਂ ਨਾ ਜਿੱਤਣ, ਪਰ ਜੋ ਉਹਨਾਂ ਦਾ ਏਮ ਹੈ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਵੇ, ਅਲੱਗ-ਅਲੱਗ ਜਗ੍ਹਾ ਤੇ ਜੋ ਗੁਰਬਾਣੀ ਦੀਆਂ ਕਲਾਸਾਂ ਲਾਈਆਂ ਜਾਣ, ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਉਹ ਕੰਮ ਉਹ ਆਪਣਾ ਜਾਰੀ ਰੱਖਣਗੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।